ਪੰਜਾਬ ਦੀ ਬਦਕਿਸਮਤੀ ਆ, ਇਸ ਝਾੜੂ ਵਾਲੀ ਸਰਕਾਰ ਨੂੰ ਬਣਾ ਕੇ ਪੰਜਾਬ ਇਸ ਦੌਰ ਤੇ ਤੁਰ ਗਿਆ। ਅੱਜ ਪੰਜਾਬ ਦੇਖੋ ਤਹਾਰ ਤਾਹ ਹੋਈ ਪਈ ਆ, ਪੂਰਾ ਪੰਜਾਬ ਡੁੱਬਿਆ ਪਿਆ।
ਤੁਸੀਂ ਮੌਜੂਦਾ ਸਰਪੰਚ ਹੋ ਜੀ?
ਹਾਂਜੀ ਸਰ।
ਇਹ ਕੀ ਮਾਮਲਾ ਕੀ ਹੋਇਆ ਤੁਹਾਡਾ ਚੇਤਨ ਸਿੰਘ ਜੋੜੇਮਾਜਰਾ ਦੇ ਨਾਲ ਰੌਲਾ ਕਿਸ ਗੱਲ ਦਾ?
ਬਲਾਕ ਪ੍ਰਧਾਨ ਸੀ, ਉਹਨਾਂ ਦੀ ਵਾਈਫ ਮੇਰੇ ਖਿਲਾਫ ਖੜੀ ਹੋਈ ਸੀ ਵੀ ਉਹ ਹਰਾਤੀ, ਕਹਿੰਦਾ ਤੁਸੀਂ ਵੀ ਮੇਰੀ ਬੇਇੱਜ਼ਤੀ ਕਰਵਾਤੀ, ਵੀ ਤੁਸੀਂ ਬੈਠਣਾ ਸੀ, ਵੀ ਤੁਸੀਂ ਵੋਟਾਂ 'ਚ ਖੜੇ ਨਹੀਂ ਸੀ ਹੋਣਾ।
ਤੁਹਾਨੂੰ ਜਿਹੜਾ ਸਸਪੈਂਡ ਕਰਾਉਣ ਵਾਲਾ ਮਾਮਲਾ ਹੋਇਆਗਾ, ਇਹ ਗੱਲ ਇੱਥੋਂ ਤੱਕ ਕਿਵੇਂ ਪਹੁੰਚੀ?
ਪਹਿਲਾਂ ਮਤਲਬ ਕਿ ਸਾਡੇ ਤੇ ਇਹਨਾਂ ਨੇ ਵੀ ਅਸੀਂ ਤੁਹਾਨੂੰ ਸਰਪੰਚੀ ਕਰਨ ਨਹੀਂ ਦੇ ਰਹੇ ਹੈਗੇ, ਸਾਡੇ ਤੇ ਇਹਨਾਂ ਨੇ ਪ੍ਰਬੰਧਕ ਲਾਤਾ ਸੀ ਜੋ ਸਾਨੂੰ ਹਾਈ ਕੋਰਟ ਤੋਂ ਸਟੇ ਲਈ ਸੀ। ਫਿਰ ਹੁਣ ਇਹਨਾਂ ਨੇ ਸਾਨੂੰ ਸਸਪੈਂਡ ਕਰਵਾਤਾ ਜੀ।
ਤੁਸੀਂ ਇਲਜ਼ਾਮ ਪੂਰਾ ਪਿੰਡ ਲਗਾ ਰਹੇ ਹੋ ਕਿ ਜੋੜੇਮਾਜਰਾ ਸਾਡਾ MLA ਸਾਡੇ ਨਾਲ ਧੱਕੇਸ਼ਾਹੀ ਕਰ ਰਿਹਾ ਹੈਗਾ। ਤੁਹਾਨੂੰ ਕਿਉਂ ਲੱਗਦਾ ਕਿ ਤੁਹਾਡੇ ਨਾਲ MLA ਧੱਕੇਸ਼ਾਹੀ ਕਰ?
ਜਿਹੜੇ ਮਰਜ਼ੀ ਅਫਸਰ ਕੋਲੇ ਵਗ ਜਾਓ, ਗੱਲ ਉਹਨਾਂ ਕੋਲ ਕੋਈ ਹੁੰਦੀ ਨਹੀਂ ਕਹਿਣ ਨੂੰ, ਉਹ ਕਹਿੰਦੇ ਨੇ ਯਾਰ MLA ਦਾ ਫੋਨ ਆਇਆ ਸੀ। ਰੋਜ਼ ਪੰਜ ਪੰਜ ਫੋਨ ਆਉਂਦੇ ਨੇ ਵੀ ਆਪਾਂ ਨਹੀਂ ਇਹਨਾਂ ਨੂੰ ਕੰਮ ਕਰਦੇ।
ਅਫਸਰ ਆਪਦੇ ਮੂੰਹੋਂ ਤੁਹਾਨੂੰ ਦੱਸਦੇ ਆ?
ਬਿਲਕੁਲ ਬਿਲਕੁਲ, ਆਫ the record ਇਹੀ ਦੱਸਦੇ ਨੇ ਵੀ MLA ਨਹੀਂ ਤੁਹਾਨੂੰ ਕੰਮ ਕਰਨਾ।
ਤੇ ਤੁਸੀਂ MLA ਨੂੰ ਸਿੱਧਾ ਮਿਲ ਲੈਣਾ ਸੀ ਕਿ MLA ਸਾਹਿਬ ਸਾਨੂੰ ਦੱਸੋ।
ਕਹਿੰਦਾ ਬਜੀਦਪੁਰ ਜਦੋਂ ਜਿੱਤੇ ਇਹ ਗਏ, ਕਹਿੰਦਾ ਬਜੀਦਪੁਰ ਵਾਲੇ ਨਾ ਆਇਓ, ਬਾਕੀ ਸਾਰੀ ਪੰਚਾਇਤ ਆ ਜਾਓ, ਕਹਿੰਦਾ ਤੁਸੀਂ ਮੇਰਾ ਬੰਦਾ ਹਰਾਤਾ।
ਜਿੱਥੇ ਵੀ ਅਸੀਂ ਪੁਲਿਸ ਸਟੇਸ਼ਨ ਚੌਂਕੀ ਪਸਿਆਣੇ ਦੇ ਵਿੱਚ ਜਾਂਦੇ ਸੀ, ਉੱਥੇ ਵੀ ਕਹਿੰਦੇ ਸੀ ਵੀ ਸਾਡੇ ਤੇ ਪੋਲੀਟੀਕਲ ਦਬਾਅ। ਅਸੀਂ ਪੁੱਛਦੇ ਵੀ ਪੋਲੀਟੀਕਲ ਦਬਾਅ ਕਿ ਇਹ ਚੇਤਨ ਸਿੰਘ ਜੋੜੇਮਾਜਰੇ ਦਾ ਕੋਈ ਹਲਕਾ ਉਹਦਾ ਸਮਾਣਾ ਪੈਂਦਾ।
ਪਰ ਸਰਕਾਰ ਨੇ ਤਾਂ ਐਤਕੀ ਕਿਹਾ ਸੀ ਵੀ ਕਿਸੇ ਪਾਰਟੀ ਦਾ ਕੋਈ ਨਹੀਂ ਹੋਣਾ ਚਾਹੀਦਾਗਾ, ਅਸੀਂ ਸਰਪੰਚੀ ਚੋਣਾਂ 'ਚ ਪਾਰਟੀਬਾਜ਼ੀ ਖਤਮ ਕਰਨੀ ਹੈ।
ਦੇਖ ਲਓ, ਕੱਲੇ ਕੱਲੇ ਪਿੰਡ ਪਿੰਡ ਜਾ ਕੇ ਦੇਖ ਲਓ, ਪਾਰਟੀਬਾਜ਼ੀ ਖਤਮ ਹੋ ਰਹੀ ਹੈ, ਕੋਈ ਇੱਕ ਹੋਰ ਪਾਰਟੀ ਖੜੀ ਹੋ ਰਹੀ ਹੈ। ਜੇ ਇਹਨਾਂ ਦਾ ਸਰਪੰਚ ਆ ਤਾਂ ਕੋਈ ਉਹ ਨਹੀਂ। ਰਾਜਗੜ੍ਹ ਪਿੰਡ ਆ ਨੇੜੇ ਸਾਡੇ, ਉੱਥੇ ਜਿਹੜੀ ਇਹਨਾਂ ਦਾ ਸਰਪੰਚ ਨਾਲ ਮੈਂਬਰ ਵੀ ਨਹੀਂ ਪੂਰੇ, ਉਹ ਜਿਹੜੀ ਪੰਚਾਇਤ ਦੀ ਸ਼ਾਮਲਾਟ ਜ਼ਮੀਨ ਵੇਚਣ ਦੀ ਵੀ ਤਿਆਰੀ ਕਰ ਰਿਹਾ।
ਮੇਰੇ ਪਿੰਡ ਦੇ ਜਦੋਂ ਪੰਚਾਇਤ ਵਾਲੇ, ਜਿਹੜੀ ਪੰਚਾਇਤ ਬਣੀ ਹੋਈ, ਉਹ ਗ੍ਰਾਂਟ ਲੈਣ ਗਏ, ਕਹਿੰਦੇ ਤੁਹਾਡੇ ਪਿੰਡ ਦਾ ਪੈਸਾ ਹੀ ਬਹੁਤ ਦਿੱਤਾ। ਉਹਨੂੰ ਜਦ ਪੁੱਛਿਆ ਗਿਆ ਵੀ ਤੂੰ ਪੈਸਾ ਦੱਸ ਤਾਂ ਦੇ ਵੀ ਕਿੱਥੇ ਦਿੱਤਾ, ਕਿੱਥੇ ਲੱਗਿਆ।
ਪਛਤਾਵਾ ਆਉਂਦਾ ਕਿ ਯਾਰ ਕਿੰਨਾਂ ਨੂੰ ਵੋਟਾਂ ਪਾਤੀਆਂ?
ਬੜੀ ਦੁੱਖ ਦੀ ਗੱਲ ਆ ਭਰਾਵਾ, ਅਸੀਂ ਤਾਂ ਵੈਸੇ ਵੀ ਮਤਲਬ ਪਾਉਂਦੇ ਨਹੀਂ ਹੈਗੇ ਵੋਟਾਂ। ਵੀਰ ਜੀ, ਇਹ ਬਹੁਤ ਕੁਝ ਕਹਿੰਦੀ ਹੈ, ਜੁਮਲਿਆਂ ਦੀ ਸਰਕਾਰ ਆ, ਭੰਡਾਂ ਦੀ ਸਰਕਾਰ ਆ, ਇਹ ਕੁਝ ਨਹੀਂ ਇਹ ਕਰ ਰਹੀ ਹੈਗੀ। ਇਹ ਤਾਂ ਗਵੱਈਏ ਸੀ ਯਾਰ ਪੰਜਾਬ 'ਚ ਲੈ ਆਏ, ਬਦਕਿਸਮਤੀ ਪੰਜਾਬ ਦੀ ਜਿਹੜੀ ਅੱਜ ਇਸ ਹਾਲਾਤਾਂ 'ਚ ਪਹੁੰਚ ਗਏ। ਸਿਰਫ ਦਿੱਲੀ ਵਾਲਿਆਂ ਦੀ ਕਮਾਂਡ ਚੱਲਦੀ ਆ ਸਾਰੇ। ਉਹ ਜੇਲ੍ਹਾਂ ਕੱਟ ਕੱਟ ਕੇ ਉਧਰੋਂ BJP ਜਿੱਤ ਗਈ, ਜਦੋਂ ਉਧਰੋਂ ਹਾਰ ਗਏ, ਹੁਣ ਪੰਜਾਬ 'ਚ ਆ ਕੇ ਬੈਠ ਗਏ। ਸਿਸੋਦੀਆ ਵਰਗੇ, ਕੇਜਰੀਵਾਲ ਵਰਗੇ ਅੰਦਰ ਹੀ ਰਹਿ ਕੇ ਆਏ ਨੇ, ਉਹ ਘੁਟਾਲੇ, ਸ਼ਰਾਬ ਘੁਟਾਲੇ ਦੇ ਵਿੱਚ ਅੰਦਰ ਰਹਿ ਕੇ ਆਏ ਨੇ। ਤਾਂ ਜਿਹੜੇ ਸਾਫ ਸੁਥਰੇ ਇਹੋ ਜਿਹੇ ਸਰਪੰਚ ਨੇ, ਉਹਨਾਂ ਨੂੰ ਸਸਪੈਂਡ ਕਰੀ ਜਾਂਦੇ ਨੇ।
ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਕਿ ਪੰਜਾਬ ਦੇ ਪਿੰਡਾਂ ਦੀਆਂ ਜਿਹੜੀਆਂ ਸੱਥਾਂ ਨੇ ਉਹ ਸਿਆਸਤ ਦੇ ਧੁਰੇ ਨੇ ਤੇ ਪਿੰਡਾਂ ਦੀਆਂ ਪੰਚਾਇਤਾਂ ਮੁੱਢਲੀ ਸਿਆਸਤ ਆ। ਸਰਪੰਚ ਤੁਸੀਂ ਸਰਬਸੰਮਤੀ ਦੇ ਨਾਲ ਚੁਣੋ, ਅਸੀਂ ਸਾਥ ਦੇਵਾਂਗੇ, ਸਾਡੀ ਸਰਕਾਰ ਧੱਕੇਸ਼ਾਹੀ ਨਹੀਂ ਕਰੇਗੀ, ਅਸੀਂ ਪਹਿਲਾਂ ਵਾਲੀਆਂ ਰੀਤਾਂ ਨੂੰ ਤੋੜਾਂਗੇ, ਜਿਵੇਂ ਪਹਿਲਾਂ ਪਰਚੇ ਕਰਾਏ ਜਾਂਦੇ ਸੀ ਜਾਂ ਸਸਪੈਂਡ ਕਰਾ ਦਿੱਤਾ ਜਾਂਦਾ ਸੀਗਾ, ਪਰ ਉਹ ਸਭ ਬਿਆਨਾਂ ਦੇ ਉਲਟ ਰਿਹਾ। ਅੱਜ ਪੰਜਾਬ ਦੇ ਅੰਦਰ ਜਿੰਨੇ ਵੀ ਬਿਆਨ ਮੁੱਖ ਮੰਤਰੀ ਦਿੰਦੇ ਆ ਤਾਂ ਉਹਨਾਂ ਦੇ ਉਲਟ ਹੀ ਜ਼ਿਆਦਾ ਕੰਮ ਹੁੰਦੇ ਦਿਖਾਈ ਦਿੰਦੇ ਆ। ਇਸੇ ਤਰ੍ਹਾਂ ਦਾ ਕੰਮ ਸਮਾਣਾ ਹਲਕੇ ਦੇ ਪੈਂਦੇ ਪਿੰਡ ਵਜੀਦਪੁਰ 'ਚ ਹੋਇਆ, ਜਿੱਥੇ ਇੱਕ ਮੌਜੂਦਾ ਸਰਪੰਚ, ਮਹਿਲਾ ਸਰਪੰਚ ਨੂੰ ਸਸਪੈਂਡ ਤੱਕ ਕਰਾ ਦਿੱਤਾ ਜਾਂਦਾ। ਪੂਰੇ ਪਿੰਡ ਦੇ ਵੱਲੋਂ ਇਹ ਇਲਜ਼ਾਮ ਲਗਾਏ ਜਾਂਦੇ ਆ ਕਿ MLA ਚੇਤਨ ਸਿੰਘ ਜੋੜੇਮਾਜਰਾ, ਜੋ ਕਿ ਸਾਬਕਾ ਕੈਬਨਿਟ ਮੰਤਰੀ ਵੀ ਨੇ, ਤਾਂ ਜਦੋਂ ਕੈਬਨਿਟ ਮੰਤਰੀ ਸੀ ਉਦੋਂ ਵੀ ਉਹਨਾਂ ਦੇ ਜਿਹੜੇ ਕੰਮਾਂ ਕਾਰਾਂ ਕਰਕੇ ਬਹੁਤ ਚਰਚਾ ਦੇ ਵਿੱਚ ਰਹੇ, ਉਹ ਕਿਸ ਤਰੀਕੇ ਦਾ ਵਿਵਹਾਰ ਉਹ ਅਫਸਰਾਂ ਦੇ ਨਾਲ ਜਾਂ ਲੋਕਾਂ ਦੇ ਨਾਲ ਕਰਦੇ ਸੀ, ਤਾਂ ਇਹ ਪਿੰਡ ਵੀ ਕੁਝ ਉਸੇ ਤਰੀਕੇ ਦੇ ਇਲਜ਼ਾਮ ਲਗਾ ਰਿਹਾ। ਸਾਡੇ ਨਾਲ ਸਰਪੰਚ ਭੈਣ ਵੀ ਮੌਜੂਦ ਆ, ਪਿੰਡ ਵਾਸੀ ਮੌਜੂਦ ਨੇ ਤੇ ਕਿਸਾਨ ਜਥੇਬੰਦੀਆਂ, ਕਿਰਤੀ ਕਿਸਾਨ ਯੂਨੀਅਨਾਂ ਇੱਥੇ ਪਹੁੰਚੀਆਂ ਹੋਈਆਂ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਕੀ ਮਾਮਲਾ ਕੀ ਆ। ਭੈਣ ਤੋਂ ਸ਼ੁਰੂਆਤ ਕਰਦੇ ਆ, ਤੁਸੀਂ ਮੌਜੂਦਾ ਸਰਪੰਚ ਹੋ ਜੀ?
ਹਾਂਜੀ ਸਰ।
ਕੀ ਨਾਮ ਆ ਤੁਹਾਡਾ?
ਮਨਦੀਪ ਕੌਰ ਜੀ।
ਅੱਛਾ, ਕਦੋਂ ਤੋਂ ਤੁਸੀਂ ਪਿੰਡ 'ਚ ਸਰਪੰਚ ਬਣਦੇ ਆ ਰਹੇ ਹੋ?
ਅਸੀਂ ਜੀ ਇੱਕ ਤਾਂ ਹੁਣ 2024 ਚ ਬਣੇ ਸੀ, ਇੱਕ ਵਾਰੀ 5 ਸਾਲ ਇਦੋਂ ਪਹਿਲਾਂ ਲੈਣ, ਉਦੋਂ 5 ਸਾਲ ਪਹਿਲਾਂ ਅਸੀਂ ਮੈਂਬਰ ਰਹੇ ਹਾਂ।
ਅੱਛਾ, ਲਗਾਤਾਰ ਮਤਲਬ ਦੂਜੀ ਵਾਰ ਹੁਣ ਤੁਸੀਂ ਸਰਪੰਚ ਬਣੇ।
ਹਾਂਜੀ। ਦੂਜੀ ਵਾਰੀ ਸਰਪੰਚ ਬਣੇ ਆ ਜੀ।
ਇਹ ਕੀ ਮਾਮਲਾ ਕੀ ਹੋਇਆ ਤੁਹਾਡਾ ਚੇਤਨ ਸਿੰਘ ਜੋੜੇਮਾਜਰਾ ਦੇ ਨਾਲ ਰੌਲਾ ਕਿਸ ਗੱਲ ਦਾ?
ਰੌਲਾ ਜੀ ਕੋਈ ਗੱਲ ਦਾ ਨਹੀਂ, ਮਤਲਬ ਕਿ ਅਸੀਂ ਵੋਟਾਂ ਵੀ ਇਹਨਾਂ ਨੂੰ ਪਾਈਆਂ ਸੀ। ਅਸੀਂ ਜਦ ਤੋਂ ਸਰਪੰਚ ਬਣੇ ਗਏ, ਜਦ ਤੋਂ ਸਾਡੇ ਨਾਲ ਵੀ ਜਿਹੜਾ ਇਹਨਾਂ ਦਾ ਮਤਲਬ ਕਿ ਬਲਾਕ ਪ੍ਰਧਾਨ ਸੀ, ਉਹਨਾਂ ਦੀ ਵਾਈਫ ਮੇਰੇ ਖਿਲਾਫ ਖੜੀ ਹੋਈ ਸੀ ਵੀ ਉਹ ਹਰਾਤੀ, ਕਹਿੰਦਾ ਤੁਸੀਂ ਵੀ ਮੇਰੀ ਬੇਇੱਜ਼ਤੀ ਕਰਵਾਤੀ, ਵੀ ਤੁਸੀਂ ਬੈਠਣਾ ਸੀ, ਵੀ ਤੁਸੀਂ ਵੋਟਾਂ 'ਚ ਖੜੇ ਨਹੀਂ ਸੀ ਹੋਣਾ। ਜਦੋਂ ਅਸੀਂ ਖੜੇ ਹੋ ਕੇ ਜਿੱਤ ਕੇ ਗਏ, ਉਦੋਂ ਵੀ ਉਹਨਾਂ ਨੇ ਸਾਨੂੰ ਇਹੀ ਗੱਲ ਕਹੀ ਵੀ ਤੁਸੀਂ ਸਾਡੀ ਬੇਇੱਜ਼ਤੀ ਕਰਵਾਤੀ।
ਨਹੀਂ, ਤੁਸੀਂ ਕਿਹੜੀ ਪਾਰਟੀ ਤੋਂ ਖੜੇ ਹੋਏ ਸੀਗੇ? ਆਜ਼ਾਦ।
ਅਸੀਂ ਆਜ਼ਾਦ ਤੋਂ ਖੜੇ ਹੋਏ ਸੀ ਜੀ।
ਉਹਨਾਂ ਦਾ ਬਲਾਕ ਪ੍ਰਧਾਨ ਦੀ ਧਰਮ ਪਤਨੀ ਖੜੀ ਹੋਈ ਸੀ।
ਹਾਂਜੀ।
ਅੱਛਾ, ਫਿਰ ਤੁਹਾਨੂੰ ਜਿਹੜਾ ਸਸਪੈਂਡ ਕਰਾਉਣ ਵਾਲਾ ਮਾਮਲਾ ਹੋਇਆਗਾ, ਇਹ ਗੱਲ ਇੱਥੋਂ ਤੱਕ ਕਿਵੇਂ ਪਹੁੰਚੀ?
ਇੱਥੋਂ ਤੱਕ ਜੀ ਪਹਿਲਾਂ ਮਤਲਬ ਕਿ ਸਾਡੇ ਤੇ ਇਹਨਾਂ ਨੇ ਵੀ ਅਸੀਂ ਤੁਹਾਨੂੰ ਸਰਪੰਚੀ ਕਰਨ ਨਹੀਂ ਦੇ ਰਹੇ ਹੈਗੇ, ਸਾਡੇ ਤੇ ਇਹਨਾਂ ਨੇ ਪ੍ਰਬੰਧਕ ਲਾਤਾ ਸੀ, ਜੋ ਸਾਨੂੰ ਹਾਈ ਕੋਰਟ ਤੋਂ ਸਟੇ ਲਈ ਸੀ। ਫਿਰ ਹੁਣ ਇਹਨਾਂ ਨੇ ਸਾਨੂੰ ਸਸਪੈਂਡ ਕਰਵਾਤਾ ਜੀ।
ਨਹੀਂ, ਕਿਵੇਂ ਕੀ ਡਿੱਕਾ ਖਿਡਾਉਂਦੇ ਆ ਕੰਮਾਂ ਕਾਰਾਂ ਦੇ ਵਿੱਚ?
ਕੰਮਾਂ ਕਾਰਾਂ 'ਚ ਜੀ ਕੋਈ ਵੀ ਪਿੰਡ ਦਾ ਵਿਕਾਸ ਹੋਣ ਨਹੀਂ ਦੇ ਰਹੇ ਹੈਗੇ, ਵੀ ਅਸੀਂ ਉਹਨਾਂ ਦੇ ਜਿਹੜੇ ਮੈਂਬਰ ਨੇ ਚਾਰ, ਉਹ ਸਾਡੇ ਨਾਲ ਰਲ ਨਹੀਂ ਦੇ ਰਹੇ ਹੈਗੇ। ਉਹਨਾਂ ਨੂੰ ਸਹੁੰ ਚੁਕਾਈ ਵੀ ਗੁਰੂ ਘਰ ਸਾਹਿਬ ਵੀ ਇਹਨਾਂ ਨਾਲ ਰਲ ਕੇ ਕੋਈ ਕੰਮ ਨਹੀਂ ਕਰਨਾ ਹੈਗਾ, ਵੀ ਇੱਥੇ ਹੀ ਪਿੰਡ ਦਾ ਵਿਕਾਸ ਰੋਕ ਕੇ ਰੱਖਣਾ ਗਾ। ਵੀ ਜਾਣ ਬੁੱਝ ਕੇ ਤੰਗ ਪਰੇਸ਼ਾਨ ਕਰ ਰਹੇ ਨੇ, ਵੀ ਪਿੰਡ ਦਾ ਵਿਕਾਸ ਹੋਣ ਨਹੀਂ ਦਿੰਦੇ, ਵੀ ਜਿੱਦ ਵੈਸਾ ਹੀ ਕਰ ਰਹੇ ਨੇ, ਵੀ ਸਾਡਾ ਜਿਹੜਾ ਮਤਲਬ ਕਿ ਉਹ ਸੀ ਮੇਰੇ ਨਾਲ ਖੜੇ ਹੋਏ ਸੀ, ਵੀ ਸਾਡਾ ਬੰਦਾ ਸੀ, ਵੀ ਉਹ ਤੁਸੀਂ ਹਰਾਤਾ।
ਤਾਂ ਤੁਸੀਂ ਹੋਰ ਵੀ ਪਿੰਡ ਵਾਸੀਆਂ ਨੂੰ ਜਿਹੜੇ ਤੁਹਾਡੇ ਹੱਕ ਦੇ ਵਿੱਚ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ, ਉਹਨਾਂ ਨੂੰ ਵੀ ਪਰੇਸ਼ਾਨ ਕੀਤਾ ਜਾਂਦਾ?
ਹਾਂਜੀ, ਉਹਨਾਂ ਨੂੰ ਵੀ ਪਰੇਸ਼ਾਨ ਕੀਤਾ ਜਾਂਦਾ ਗਾ। ਮਤਲਬ ਕਿ ਸਾਡੇ ਪਿੰਡ ਦਾ ਕੋਈ ਵੀ ਕੰਮ ਨਹੀਂ ਕਰਨ ਦੇ ਰਹੇ ਹੈਗੇ। ਨਾਲੇ ਸਾਡੇ ਪਿੰਡ ਤੇ ਪਹਿਲਾਂ ਵੀ 30-35 ਮੁੰਡਿਆਂ ਤੇ ਪਰਚੇ ਵੀ ਕਰਵਾਏ ਸੀ ਇਹਨਾਂ ਨੇ।
ਅੱਛਾ, ਉਹ ਕਿਸ ਗੱਲੋਂ ਪਰਚੇ ਹੋਏ ਆ?
ਹਾਂਜੀ। ਬਸ ਜੀ ਬਿਨਾਂ ਗੱਲ ਤੋਂ ਅਸੀਂ ਰਾਤ ਨੂੰ ਦੀਵਾਲੀ ਮਨਾ ਰਹੇ ਸੀ, ਬਸ ਉਹਦੇ ਹੱਕ 'ਚ ਸਵੇਰੀ ਸਾਡੇ ਪਿੰਡ 'ਚ ਪੁਲਿਸ ਆ ਗਈ ਤਾਂ ਸਾਡੇ ਤੇ ਪਰਚੇ ਕਰਤੀ।
ਅੱਛਾ, ਦੀਵਾਲੀ ਮਨਾਉਣ ਪਿੱਛੇ ਪਰਚੇ ਹੋ ਗਏ।
ਹਾਂਜੀ ਹਾਂ।
ਤੇ ਕੀ ਕਾਰਨ ਕੀ ਦੱਸਿਆ ਪੁਲਿਸ ਨੇ?
ਕਾਰਨ ਤਾਂ ਜੀ ਉਹਨਾਂ ਨੇ ਸਾਨੂੰ ਕੁਝ ਨਹੀਂ ਦੱਸਿਆ ਹੈਗਾ ਵੀ MLA ਦਾ ਫੋਨ ਆਈ ਜਾਂਦਾ ਗਾ ਵੀ ਇਹਨਾਂ ਨੂੰ ਚੱਕ ਲਿਆ ਵੀ ਇਹਨਾਂ ਤੇ ਪਰਚੇ ਕਰ ਦਿਓ।
ਅੱਛਾ, ਪੁਲਿਸ ਮੁਲਾਜ਼ਮ ਖੁਦ ਇਹ ਗੱਲ ਮੰਨਦੇ ਆ ਕਿ ਸਾਨੂੰ MLA phone ਕਰਦਾ ਗਾ?
ਹਾਂਜੀ।
ਬਾਈ ਜੀ, ਤੁਸੀਂ ਸਪੋਰਟ ਦੇ ਵਿੱਚ ਆਏ ਹੋ ਪਿੰਡ ਵੱਲੋਂ, ਪਹਿਲਾਂ ਤਾਂ ਇਹਨਾਂ ਦਾ ਕਾਰਜਕਾਲ ਕਿੱਦਾਂ ਦਾ ਪਿੰਡ ਦੇ ਵਿੱਚ ਕੰਮਕਾਰ, ਤੁਸੀਂ ਦੁਬਾਰੇ ਇਹਨਾਂ ਨੂੰ ਚੁਣਿਆਗਾ ਸਰਪੰਚੀ ਦੇ ਵਿੱਚ?
ਮੇਰਾ ਖਿਆਲ ਆ ਵੀ ਜਿਹੜੀ ਵੈਸੇ ਤਾਂ 15 ਸਾਲ ਤੋਂ ਹੀ ਸਾਡੇ ਨੌਜਵਾਨਾਂ ਦੀ ਪੰਚਾਇਤ ਬਣਦੀ ਹੈ, ਬਹੁਤ ਵਧੀਆ ਕੰਮ ਹੋਏ ਨੇ। ਇਹਨਾਂ ਦੀ ਪੰਚਾਇਤ ਦਾ ਜਿਹੜਾ ਟੈਨਿਓਰ ਰਿਹਾ ਪਿਛਲਾ, ਉੱਥੇ ਸਾਡੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਵਿਕਾਸ ਹੋਇਆ। ਸਾਡੇ ਪਿੰਡ ਨੂੰ ਪੂਰਾ ਸਾਫ਼ ਸੁਥਰਾ ਬਣਾ ਦਿੱਤਾ ਗਿਆ। ਸਾਡੇ ਸਕੂਲ, ਸਾਡੇ ਗੁਰਦੁਆਰਾ ਸਾਹਿਬ ਤੇ ਸਾਡੇ ਜਿਹੜੀ ਮਤਲਬ ਹੋਰ ਜਿਹੜੀ ਜਿੰਨੇ ਸੜਕਾਂ ਤੇ ਸਾਰਿਆਂ ਦਾ ਜਿਹੜੀ ਮਤਲਬ ਮਾਹੌਲ, ਪਿੰਡ ਦਾ ਪਾਰਕ, ਸਾਡੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਵਿਕਾਸ ਦੇ ਕਾਰਜ ਕਰਾਏ ਤੇ ਇਹਦੇ ਕਰਕੇ ਹੀ ਜਿਹੜੀ ਮਤਲਬ ਬੁਢਾਪਾ ਪੈਨਸ਼ਨ, ਦੂਜੇ ਜਿਹੜੀ ਨਰੇਗਾ ਕਾਰਡ, ਜਿਹੜੀ ਟੋਟਲ ਜਿਹੜੀ ਮਤਲਬ ਪਿੰਡ ਜਿਹੜੀ ਸੰਤੁਸ਼ਟ ਸੀ ਇਹਨਾਂ ਦੀ ਕਾਰਗੁਜ਼ਾਰੀ।
ਹੁਣ ਜਿਹੜਾ ਤੁਸੀਂ ਇਲਜ਼ਾਮ ਪੂਰਾ ਪਿੰਡ ਲਗਾ ਰਹੇ ਹੋ ਕਿ ਜੋੜੇ ਮਾਜਰਾ ਸਾਡਾ MLA ਸਾਡੇ ਨਾਲ ਧੱਕੇਸ਼ਾਹੀ ਕਰ ਰਿਹਾ ਹੈਗਾ, ਤੁਹਾਨੂੰ ਕਿਉਂ ਲੱਗਦਾ ਕਿ ਤੁਹਾਡੇ ਨਾਲ MLA ਧੱਕੇਸ਼ਾਹੀ ਕਰ?
ਜਿਹੜੇ ਮਰਜ਼ੀ ਅਫਸਰ ਕੋਲੇ ਵਗ ਜਾਓ, ਗੱਲ ਉਹਨਾਂ ਕੋਲ ਕੋਈ ਹੁੰਦੀ ਨਹੀਂ ਕਹਿਣ ਨੂੰ, ਉਹ ਕਹਿੰਦੇ ਨੇ ਯਾਰ MLA ਦਾ ਫੋਨ ਆਇਆ ਸੀ। ਰੋਜ਼ ਪੰਜ ਪੰਜ ਫੋਨ ਆਉਂਦੇ ਨੇ ਵੀ ਆਪਾਂ ਨਹੀਂ ਇਹਨਾਂ ਨੂੰ ਕੰਮ ਕਰਨ ਦੇਣਾ।
ਅੱਛਾ।
ਸਾਰੇ ਅਫਸਰ ਹੀ ਇਹ ਕਹਿੰਦੇ ਨੇ।
ਅਫਸਰ ਆਪਦੇ ਮੂੰਹੋਂ ਤੁਹਾਨੂੰ ਦੱਸਦੇ ਆ?
ਬਿਲਕੁਲ ਬਿਲਕੁਲ, ਆਫ the record ਇਹੀ ਦੱਸਦੇ ਨੇ ਵੀ MLA ਨਹੀਂ ਤੁਹਾਨੂੰ ਕੰਮ ਕਰਨਾ।
ਤੇ ਤੁਸੀਂ MLA ਨੂੰ ਸਿੱਧਾ ਮਿਲ ਲੈਣਾ ਸੀ ਕਿ MLA ਸਾਹਿਬ ਸਾਨੂੰ ਦੱਸੋ।
ਕਹਿੰਦਾ ਬਜੀਦਪੁਰ ਜਦੋਂ ਜਿੱਤੇ ਇਹ ਗਏ, ਕਹਿੰਦਾ ਬਜੀਦਪੁਰ ਵਾਲੇ ਨਾ ਆਇਓ, ਬਾਕੀ ਸਾਰੀ ਪੰਚਾਇਤ ਆ ਜਾਓ। ਕਹਿੰਦਾ ਤੁਸੀਂ ਮੇਰਾ ਬੰਦਾ ਹਰਾਤਾ।
ਅੱਛਾ।
ਇਹ ਗੱਲ ਕਹੀ।
ਪਰ ਸਰਕਾਰ ਨੇ ਤਾਂ ਐਤਕੀ ਕਿਹਾ ਸੀ ਵੀ ਕਿਸੇ ਪਾਰਟੀ ਦਾ ਕੋਈ ਨਹੀਂ ਹੋਣਾ ਚਾਹੀਦਾਗਾ, ਅਸੀਂ ਸਰਪੰਚੀ ਚੋਣਾਂ 'ਚ ਪਾਰਟੀਬਾਜ਼ੀ ਖਤਮ ਕਰਨੀ ਹੈ।
ਦੇਖ ਲਓ, ਕੱਲੇ ਕੱਲੇ ਪਿੰਡ ਪਿੰਡ ਜਾ ਕੇ ਦੇਖ ਲਓ, ਪਾਰਟੀਬਾਜ਼ੀ ਖਤਮ ਹੋ ਰਹੀ ਹੈ ਕੋਈ ਇੱਕ ਹੋਰ ਪਾਰਟੀ ਖੜੀ ਹੋ ਰਹੀ ਹੈਗੀ। ਇਹ ਤਾਂ ਹਰੇਕ ਪਿੰਡ ਦੇ ਵਿੱਚ ਹੀ ਹੋ ਰਿਹਾ, ਹਰੇਕ ਪਿੰਡ ਦੇ ਵਿੱਚ ਹੀ ਧੱਕਾ ਕਰ ਰਹੇ ਨੇ। ਜੇ ਇਹਨਾਂ ਦਾ ਸਰਪੰਚ ਆ ਤਾਂ ਕੋਈ ਉਹ ਨਹੀਂ। ਰਾਜਗੜ੍ਹ ਪਿੰਡ ਆ ਨੇੜੇ ਸਾਡੇ, ਉੱਥੇ ਜਿਹੜੀ ਇਹਨਾਂ ਦਾ ਸਰਪੰਚ ਨਾਲ ਮੈਂਬਰ ਵੀ ਨਹੀਂ ਪੂਰੇ, ਉਹ ਜਿਹੜੀ ਪੰਚਾਇਤ ਦੀ ਸ਼ਾਮਲਾਟ ਜ਼ਮੀਨ ਵੇਚਣ ਦੀ ਵੀ ਤਿਆਰੀ ਕਰ ਰਿਹਾ।
ਅੱਛਾ, ਤੁਹਾਡੇ ਪਿੰਡ ਦੀ ਵੀ ਕੋਈ ਸ਼ਾਮਲਾਟ ਹੈਗੀ ਹੈ?
ਸਾਡੇ ਪਿੰਡ ਦੀ ਜਿਹੜੀ ਮਤਲਬ ਸਾਡੇ ਪਿੰਡ ਐਡਾ ਕੋਈ ਉਹ ਨਹੀਂ ਹੈਗਾ, ਸਾਡੇ ਪਿੰਡ ਕੋਈ ਇਸ ਕਿਸਮ ਦਾ ਰੌਲਾ ਨਹੀਂ ਹੈਗਾ।
ਬਾਈ ਜੀ, ਕਿਹੜੀ ਜਥੇਬੰਦੀ ਤੋਂ ਆਏ ਹੋ?
ਵੀਰ ਜੀ, ਮੈਂ BKU ਕ੍ਰਾਂਤੀਕਾਰੀ, ਪ੍ਰੈਸ ਸਕੱਤਰ ਪਵਨ ਕੁਮਾਰ ਪਸਿਆਣਾ।
ਪਵਨ ਕੁਮਾਰ ਜੀ, ਇਹ ਸਾਰੇ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ?
ਵੀਰ ਜੀ, ਮੇਰਾ ਪਿੰਡ ਬਜੀਦਪੁਰ ਤੋਂ 2 ਕਿਲੋਮੀਟਰ ਦੂਰੀ ਤੇ ਆ। ਜਦੋਂ ਅਸੀਂ ਪਿੰਡ ਤੋਂ ਤੁਰ ਕੇ ਸਮਾਣਾ ਰੋਡ ਤੋਂ ਭਵਾਨੀਗੜ੍ਹ ਰੋਡ ਤੇ ਚੜ੍ਹਦੇ ਹਾਂ, ਵਿੱਚ ਸੈਂਟਰ 'ਚ ਪਿੰਡ ਪੈਂਦਾ। ਸਾਡਾ ਆਵਾਜਾਈ ਉੱਧਰ ਨੂੰ ਰਹਿੰਦੀ ਆ ਕਿ ਜਦੋਂ ਭਵਾਨੀਗੜ੍ਹ ਜਾਣਾ ਜਾਂ ਇੱਧਰ ਪਟਿਆਲੇ ਆਉਣਾ, ਇਹ ਬਜੀਦਪੁਰ ਪਿੰਡ ਸੈਂਟਰ 'ਚ ਆ। ਉੱਥੇ ਲਾ ਲਓ ਵੀ ਇਹ ਮਨਦੀਪ ਭੈਣ ਨੇ ਦੋ ਵਾਰੀ ਚੁਣੇ ਗਏ ਨੇ, ਦੂਜਾ ਪਲਾਨ ਆ ਇਹਨਾਂ ਦਾ ਸਰਪੰਚੀ ਦਾ। ਉੱਥੇ ਤੁਸੀਂ ਜਾ ਕੇ ਦੇਖੋਗੇ ਪਿੰਡ ਦੇ ਵਿੱਚ ਇੰਨੇ ਵਧੀਆ ਕੰਮ ਕਰੇ ਹੋਏ ਨੇ। ਉੱਚੇ ਦੇ ਉੱਤੇ ਪਾਰਕ ਬਣਾਈ ਹੋਈ ਆ, ਵਿਆਹ ਸ਼ਾਦੀਆਂ ਮਤਲਬ ਗਰੀਬ ਦੀਆਂ ਬੱਚੀਆਂ ਜਾਂ ਕੋਈ ਗਰੀਬ ਬੰਦਾ ਮਤਲਬ ਉੱਥੇ ਵਿਆਹ ਸ਼ਾਦੀਆਂ ਵੀ ਕਰ ਸਕਦਾ, ਕੋਈ ਹੋਰ ਪ੍ਰੋਗਰਾਮ ਆ, ਭੋਗ ਦਾ ਪ੍ਰੋਗਰਾਮ ਆ, ਉਹ ਵੀ ਹੋ ਸਕਦਾ। ਜਿਵੇਂ ਛੋਟਾ ਜਿਹਾ ਪਿੰਡ ਆ, ਮੇਰਾ ਪਿੰਡ ਬਹੁਤ ਵੱਡਾ ਪਸਿਆਣਾ, ਤੁਸੀਂ ਜਾ ਕੇ ਦੇਖੋਗੇ ਨਰਕ ਬਣਿਆ ਪਿਆ। ਤੇ ਬਜੀਦਪੁਰ ਇੰਨਾ ਵਧੀਆ ਕੰਮ ਹੋਇਆ ਹੋਇਆ ਉੱਥੇ ਬਜੀਦਪੁਰ ਦੇ ਵਿੱਚ, ਮਤਲਬ ਸੜਕਾਂ ਕੰਨੀਓ ਜਿਹੜੀਆਂ ਸਰਕਾਰਾਂ ਦੀ ਘਾਟ ਆ ਦੇਖੋ ਉਹ ਤਾਂ ਹੈ ਹੀ ਆ, ਜਿਹੜੀਆਂ ਪੰਚਾਇਤਾਂ ਵੱਲੋਂ ਕੰਮ ਹੋ ਰਹੇ ਨੇ ਬਹੁਤ ਵਧੀਆ ਕੰਮ ਹੋ ਰਹੇ ਨੇ। ਇਹ ਮਤਲਬ
ਫਿਰ MLA ਨੂੰ ਦਿੱਕਤ ਕੀ ਹੋ ਗਈ? ਸਮਾਂ ਦੀ ਕੰਮ ਹੋ ਰਿਹਾ, ਵਾਹ ਵਾਹ ਤਾਂ ਸਰਕਾਰ ਦੀ ਹੋਣੀ ਹੈ ਨਾ।
ਦਿੱਕਤ ਵੀਰ ਜੀ ਇਹ ਆ ਵੀ ਦੇਖੋ ਹੁਣ ਜਿਵੇਂ ਇਹਨਾਂ ਨੇ ਇੱਕ ਸਕੂਲਾਂ ਦੇ ਉੱਤੇ ਪੋਚੇ ਲਾਣੇ ਸ਼ੁਰੂ ਕਰੇ ਤੇ ਕੰਧਾਂ ਦੇ, ਵੀ ਬਾਥਰੂਮ ਬਣਾਤਾ ਉਹ ਤੇ ਪੋਚਾ ਕਰਤਾ, ਕੰਧ ਤੇ ਬਣੀ ਬਣਾਈ ਤੇ ਕਰਤਾ, ਆ ਕੇ ਰੀਬਨ ਕੱਟ ਤੇ ਉਦਘਾਟਨ ਕਰਤੇ। ਇਹਨਾਂ ਨੇ ਕੀ ਕਰਿਆ, ਵਿੱਚ ਇਹਨਾਂ ਦਾ ਦਬਾਅ ਸੀ ਵੀ ਅਸੀਂ ਸਰਪੰਚਾਂ ਨੂੰ ਪੰਚਾਇਤਾਂ ਨੂੰ ਦਬਾਅ ਦੇ ਕੇ ਰੱਖੀਏ। ਹੁਣ ਪੰਚਾਇਤ ਜਦੋਂ ਕਹੂਗੀ ਵੀ ਜੇ ਤਾਂ ਪੈਸੇ ਲਾਓ ਤੁਸੀਂ ਕਿਸੇ ਵੀ ਚੀਜ਼ ਤੇ ਪੈਸੇ ਲਾਓ, ਅਸੀਂ ਤੁਹਾਡੀ ਵਾਹ ਵਾਹ ਕਰਾਂਗੇ, ਪੈਸਾ ਦੇਣਾ ਕੋਈ ਨਹੀਂ, ਆ ਕੇ ਰੀਬਨ ਕੱਟ ਦੇਣਾ ਪਿੰਡ ਦੇ ਵਿੱਚ। ਤੇ ਜਿਹੜੇ ਦੂਜੇ 4 ਮੈਂਬਰ ਨੇ ਉਹ ਮਤਲਬ ਨਾਲ ਖੜ ਜਾਂਦੇ ਨੇ। ਹੁਣ ਸਰਪੰਚ ਜਿਹੜਾ ਬਣਦਾ, ਆਪਾਂ ਪਿੰਡ ਵਾਸੀ ਆ ਜਿਹੜੇ, ਆਪਾਂ ਸਰਪੰਚ ਕੋਲ ਜਾਵਾਂਗੇ ਵੀ ਭਾਈ ਮੇਰਾ ਇਹ ਕੰਮ ਕਰ ਦੇ, ਜਾਂ ਕੱਚੇ ਮਕਾਨਾਂ ਵਾਲੇ ਉਹ ਵੀ ਸਰਪੰਚ ਕੋਲ ਜਾਣਗੇ। ਜਦੋਂ ਸਰਪੰਚ ਨੂੰ ਸਰਕਾਰ ਕੰਨੀਓ ਆਊਗਾ ਕੁਛ ਤਾਂ ਸਰਪੰਚ ਲਾਊਗਾ, ਸਰਪੰਚ ਪੱਲੇ ਦਾ ਲਾਉਣ ਤੋਂ ਰਿਹਾ। ਤੇ ਉਸ ਖੁੰਦਕ ਦਾ ਮਾਰਾ ਵੀ ਮੈਨੂੰ ਉੱਥੇ ਉਹ ਸਕੂਲ ਦੇ ਵਿੱਚ ਮੇਰੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਨਹੀਂ ਹੋਏ ਜਾਂ ਮਤਲਬ ਕੁਝ ਵੀ ਸਸਪੈਂਡ ਕਰ ਦਿਓ। ਉਹ ਤੋਂ ਪਹਿਲਾਂ ਜਦੋਂ ਵੋਟਾਂ ਹੋਈਆਂ ਉਦੋਂ ਵੀ ਇਹ ਸਸਪੈਂਡ ਕਰਦੇ ਸੀ। ਉਹ ਤੋਂ ਬਾਅਦ ਇਹਨੇ ਪਰਚਾ ਕਰਵਾਇਆ ਪ੍ਰੀਟੀ, ਜਿੱਥੇ ਵੀ ਅਸੀਂ ਪੁਲਿਸ ਸਟੇਸ਼ਨ ਚੌਂਕੀ ਪਸਿਆਣੇ ਦੇ ਵਿੱਚ ਜਾਂਦੇ ਸੀ ਉੱਥੇ ਵੀ ਕਹਿੰਦੇ ਸੀ ਵੀ ਸਾਡੇ ਤੇ ਪੋਲੀਟੀਕਲ ਦਬਾਅ।
ਅੱਛਾ।
ਅਸੀਂ ਪੁੱਛਦੇ ਵੀ ਪੋਲੀਟੀਕਲ ਦਬਾਅ ਕਿਆ, ਇਹ ਚੇਤਨ ਸਿੰਘ ਜੋੜੇ ਮਾਜਰੇ ਦਾ ਕੋਈ ਹਲਕਾ ਉਹਦਾ ਸਮਾਣਾ ਪੈਂਦਾ, ਇਹਦੇ ਕਰਕੇ ਮਤਲਬ ਕੋਈ ਕੰਮ ਨਹੀਂ ਕਰਨ ਦੇ ਰਿਹਾ। ਜਿਹੜੇ ਉਹਦੇ ਪਿੰਡ ਦੇ ਵੀ ਸਰਪੰਚ, ਜਿਹੜੇ ਉਹਨਾਂ ਦੀ ਪਾਰਟੀ ਦੇ ਵੀ ਸਰਪੰਚ ਬਣੇ ਹੋਏ ਸੀ, ਇਹਦਾ ਆਜ਼ਾਦ ਜਿੱਤੇ ਨੇ, ਜਿਹੜੇ ਉਹਨਾਂ ਦੇ ਸਰਪੰਚ ਬਣੇ ਨੇ ਉੱਥੇ ਵੀ ਇੱਕ ਪੈਸਾ, ਨਵਾਂ ਪੈਸਾ ਵੀ ਉਹ ਪਿੰਡ ਨੂੰ ਦਿੰਦੇ ਰਹੇ ਹੈਗੇ। ਮੇਰੇ ਪਿੰਡ ਦੇ ਵਿੱਚੋਂ ਚੇਤਨ ਜੋੜੇ ਮਾਜਰੇ ਨੂੰ ਬਹੁਤ ਵੋਟ ਪਈ, ਰੱਜ ਕੇ ਵੋਟ ਪਈ, ਮਤਲਬ BJP ਨੂੰ ਔਰ ਕਾਂਗਰਸ ਨੂੰ ਉਹਨਾਂ ਨੂੰ ਘੱਟ ਪਈ ਤੇ ਰੱਜ ਕੇ ਪਈ। ਮੇਰੇ ਪਿੰਡ ਦੇ ਜਦੋਂ ਪੰਚਾਇਤ ਵਾਲੇ, ਜਿਹੜੀ ਪੰਚਾਇਤ ਬਣੀ ਹੋਈ ਉਹ ਗ੍ਰਾਂਟ ਲੈਣ ਗਏ, ਕਹਿੰਦੇ ਤੁਹਾਡੇ ਪਿੰਡ ਦਾ ਪੈਸਾ ਹੀ ਬਹੁਤ ਦਿੱਤਾ। ਉਹਨੂੰ ਜਦ ਪੁੱਛਿਆ ਗਿਆ ਵੀ ਤੂੰ ਪੈਸਾ ਦੱਸ ਤਾਂ ਦੇ ਵੀ ਕਿੱਥੇ ਦਿੱਤਾ, ਕਿੱਥੇ ਲੱਗਿਆ। ਇੱਕ ਨਾ ਉੱਥੇ ਸਾਡੇ ਕਮੇਟੀ ਬਣੀ ਹੋਈ ਆ ਮੰਦਿਰ ਦੀ ਜਗ੍ਹਾ, ਉੱਥੇ ਇੱਕ ਸ਼ੈੱਡ ਜ਼ਰੂਰ ਬਣਾਇਆ ਉਹਨੇ, 3-4 ਲੱਖ ਰੁਪਏ ਦਾ ਸ਼ੈੱਡ ਬਣਾਇਆ, ਬਾਕੀ ਇੱਕ ਨਵਾਂ ਪੈਸਾ ਨਹੀਂ ਸਰਕਾਰ ਵੱਲੋਂ ਆਇਆ। ਤੇ ਦੇਖ ਸਕਦੇ ਹੋ ਵੀ ਇੰਨੀ ਇਹ ਸਰਕਾਰ ਵੀ ਕੀ ਚਾਹੁੰਦੀ ਆ। ਜਦੋਂ ਅਸੀਂ ਪੰਚਾਇਤ ਚੁਣਦੇ ਹਾਂ, ਅਸੀਂ ਐਸਾ ਬੰਦਾ ਚੁਣਦੇ ਹਾਂ ਵੀ ਅਸੀਂ ਪਿੰਡ ਦਾ ਕੰਮ ਕਰਵਾਉਣਾ ਹੁੰਦਾ, ਵੀ ਜ਼ਿਆਦਾ ਉਹ ਕਿਸੇ ਦਾ ਬੈਰ ਵਿਰੋਧ ਤੋਂ ਦੂਰ ਰਹਿ ਕੇ, ਕੋਈ ਵੀ ਗਰੀਬ ਆ ਗਿਆ, ਅਮੀਰ ਆ ਗਿਆ, ਉਹਨੇ ਵੀ ਇੱਕ ਤਰਫਾ ਦੇਖਣਾ ਕਿ ਜਿਹੜਾ ਜਿੱਤ ਗਿਆ ਉਹ ਸਭ ਦਾ ਇੱਕ ਹੋ ਗਿਆ, ਚਾਹੇ ਉਹਨੂੰ ਵੋਟ ਕਿਸੇ ਨੇ ਪਾਈ ਹੈ ਚਾਹੇ ਨਹੀਂ ਪਾਈ। ਇਹ ਮਨਦੀਪ ਭੈਣ ਜਦੋਂ ਕੰਮ ਕਾਰ ਸਾਰੇ ਕਰਦੀ ਆ, ਕੋਈ ਵੀ ਆ ਗਿਆ, ਕੋਈ ਬੱਚਾ ਮੋਹਰ ਲਵਾਉਣਾ ਆ ਗਿਆ ਜਾਂ ਕਿਸੇ ਦਾ ਨਾਮ ਗਲਤ ਇਹਨਾਂ ਨੇ ਲਾ ਦੇਣੀ ਆ, ਤਾਂ ਬਸ ਇਹੀ ਖੁੰਦਕ ਕਰਕੇ ਵੀ ਭੈਣ ਮਨਦੀਪ ਕੌਰ ਵੀ ਕਿਉਂ ਅਸੀਂ ਲੋਕਾਂ ਨੇ ਬਣਾਈ ਆ ਚੇਤਨ ਜਾਂ ਸਰਕਾਰਾਂ।
ਅੱਜ ਪਛਤਾਵਾ ਆਉਂਦਾ ਕਿ ਯਾਰ ਕਿੰਨਾਂ ਨੂੰ ਵੋਟਾਂ ਪਾਤੀਆਂ?
ਬੜੀ ਦੁੱਖ ਦੀ ਗੱਲ ਆ ਭਰਾਵਾ, ਅਸੀਂ ਤਾਂ ਵੈਸੇ ਵੀ ਮਤਲਬ ਪਾਉਂਦੇ ਨਹੀਂ ਹੈਗੇ ਵੋਟਾਂ, ਸਾਡਾ ਐਲਾਨ ਆ ਵੀ ਵੋਟ ਨਾ ਪਾਓ, ਪਰ ਪੰਜਾਬ ਦੀ ਬਦਕਿਸਮਤੀ ਆ ਇਸ ਝਾੜੂ ਵਾਲੀ ਸਰਕਾਰ ਨੂੰ ਬਣਾ ਕੇ ਪੰਜਾਬ ਇਸ ਦੌਰ ਤੇ ਤੁਰ ਗਿਆ। ਅੱਜ ਪੰਜਾਬ ਦੇਖੋ ਤਹਾਰ ਤਾਹ ਹੋਈ ਪਈ ਆ, ਪੂਰਾ ਪੰਜਾਬ ਡੁੱਬਿਆ ਪਿਆ। ਭਗਵੰਤ ਮਾਨ ਜੀ ਪਏ ਨੇ ਆਪਣਾ ਹਸਪਤਾਲ ਦੇ ਵਿੱਚ, ਤੇ ਦੇਖ ਸਕਦੇ ਆ ਵੀ ਉੱਥੇ ਕਿਸੇ ਨੂੰ ਉਹਨੇ ਜਾਤ ਨਹੀਂ ਪੁੱਛੀ। ਹੁਣ 20-20 ਹਜ਼ਾਰ ਰੁਪਇਆ ਕਹਿਤਾ, ਦੇਖੋ ਉਹਦੇ ਵਿੱਚ ਵੀ ਉਹਨੇ ਕੁੰਡੀ ਰੱਖਤੀ।
ਵੀ ਜਿਹਦਾ 70% ਤੋਂ ਨੀਚੇ ਹੋਇਆ ਉਹਨੂੰ 10,000 ਰੁਪਏ ਦਵਾਂਗੇ, ਤੇ 10,000 ਕਿਹਨੇ ਦੇਣਾ? ਦੇਖਿਓ, ਹਜੇ 23 ਵਾਲਾ ਮੁਆਵਜ਼ਾ ਨਹੀਂ ਮਿਲਿਆ ਹੈਗਾ ਤੇ ਹੁਣ ਤਾਂ ਕਿੱਥੇ ਮਿਲ ਜੂ?
23 ਵਾਲਾ ਵੀ ਨਹੀਂ ਮਿਲਿਆ?
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਕਿਸਾਨ ਹਜੇ
ਕਹਿ ਕੇ ਗਏ ਸੀ ਇੱਥੇ ਪਟਿਆਲੇ 'ਚ ਕਿ ਮੁਰਗੀਆਂ ਦੇ ਖੰਭਾਂ ਤੱਕ ਦਾ ਵੀ ਮੁਆਵਜ਼ਾ ਮਿਲ ਜੂ।
ਵੀਰ ਜੀ, ਇਹ ਬਹੁਤ ਕੁਝ ਕਹਿੰਦੀ ਹੈ, ਜੁਗਲਿਆਂ ਦੀ ਸਰਕਾਰ ਆ, ਭੰਡਾਂ ਦੀ ਸਰਕਾਰ ਆ, ਇਹ ਕੁਝ ਨਹੀਂ ਇਹ ਕਰ ਰਹੀ ਹੈਗੀ। ਇਹ ਤਾਂ ਗਵਈਏ ਸੀ ਯਾਰ, ਪੰਜਾਬ 'ਚ ਲੈ ਆਏ, ਬਦਕਿਸਮਤੀ ਪੰਜਾਬ ਦੀ ਜਿਹੜੀ ਅੱਜ ਇਸ ਹਾਲਾਤਾਂ 'ਚ ਪਹੁੰਚ ਗਏ। ਇਹ ਭੈਣ ਮਨਦੀਪ ਵਰਗੇ ਦੱਸੋ, ਇੰਨਾ ਵਧੀਆ ਪੰਚਾਇਤ ਦੇ ਵਿੱਚ ਕੰਮ ਕਰਦੇ ਹੋਏ ਚੱਕ ਕੇ ਇਹਨਾਂ ਨੂੰ ਸਸਪੈਂਡ ਕਰ ਦੇਣਾ, ਕਿੱਡੀ ਬਹਾਦਰੀ ਵਾਲਾ ਕੰਮ ਹੈ। ਇੱਕ MLA ਨੇ ਇਹਨਾਂ ਨੂੰ ਸਸਪੈਂਡ ਕਰ ਦੇਣਾ। ਯਾਰ ਪਿੰਡ ਦੇ ਵਿੱਚ ਗਰਾਂਟਾਂ ਦੋ ਨਾ, ਪੰਚਾਇਤਾਂ ਗਰਾਂਟਾਂ ਲਾਣ, ਕੰਮ ਬਣਨ, ਹੋਰ ਵੀ ਪਿੰਡ ਵਾਸੀ ਵੀ ਕਹਿਣ ਵੀ ਵਧੀਆ ਕੰਮ ਹੋ ਰਿਹਾ, ਸਰਕਾਰ ਨੂੰ ਵਧੀਆ। ਅੱਜ ਪੰਜਾਬ ਦੇ ਕਿਸੇ ਵੀ ਕੋਨੇ 'ਚ ਚਲੇ ਜਾਓ, ਇਸ ਪੰਜਾਬ ਸਰਕਾਰ ਨੂੰ ਜਿਹੜੀ ਝਾੜੂ ਵਾਲੀ ਸਰਕਾਰ ਆ, ਇਹਨੇ ਤਰਾਹੀ ਤਰਾਹੀ ਮਚਾਈ ਪਈ ਆ। ਫਿਰ ਤੁਸੀਂ ਦੇਖੋ ਹੁਣ ਜੀਰੀਆਂ ਦੇ ਵਿੱਚ ਜਿਹੜਾ ਹੜ੍ਹ ਦੇ ਵਿੱਚ ਤਾਂ ਮਰੀ ਮਰੇ ਆ, ਇੱਕ ਬੌਨੇ ਬੂਟੇ ਦਾ ਵਾਇਰਸ ਆ ਗਿਆ, ਚਾਈਨਾ ਵਾਇਰਸ, ਉਹਦੇ ਵਿੱਚ ਕਿਸਾਨਾਂ ਦੀਆਂ ਬਿਲਕੁਲ ਤਹਿਸ ਨਹਿਸ ਫਸਲਾਂ ਹੋ ਗਈਆਂ, 4-4 ਕਿੱਲੇ 5-5 ਕਿੱਲੇ ਬਰਬਾਦ ਹੋ ਗਏ। ਅੱਜ ਉਹ ਮਤਲਬ ਕਿਸੇ ਜੋਗੇ ਵੀ ਨਹੀਂ ਰਹੇ ਹੈਗੇ, ਤਾਂ ਉਹਨਾਂ ਨੂੰ ਵੀ ਮੁਆਵਜ਼ਾ ਨਹੀਂ ਬਣਦਾ, ਕਿਉਂ ਖਰਚੇ ਕਰੀ ਪਏ ਨੇ, ਠੇਕੇ ਤੇ ਜ਼ਮੀਨਾਂ ਨੇ, ਇੰਨਾ ਕੁਛ ਕਰੇ ਹੋਏ ਨੇ। ਹੁਣ ਤੁਸੀਂ ਦੇਖ ਸਕਦੇ ਹੋ ਵੀ ਇਹ ਸਰਕਾਰ ਕੁਛ ਨਹੀਂ ਕਰ ਰਹੀ, ਇੱਕ ਸਿਰਫ ਦਿੱਲੀ ਵਾਲਿਆਂ ਦੀ ਕਮਾਂਡ ਚੱਲਦੀ ਆ। ਸਾਰੇ ਉਹ ਜੇਲ੍ਹਾਂ ਕੱਟ ਕੱਟ ਕੇ ਉਧਰੋਂ BJP ਜਿੱਤ ਗਈ, ਜਦੋਂ ਉਧਰੋਂ ਹਾਰ ਗਏ, ਹੁਣ ਪੰਜਾਬ 'ਚ ਆ ਕੇ ਬੈਠ ਕੇ ਸਿਸੋਦੀਆ ਵਰਗੇ, ਕੇਜਰੀਵਾਲ ਵਰਗੇ ਅੰਦਰ ਹੀ ਰਹਿ ਕੇ ਆਏ ਨੇ, ਉਹ ਘਟਾਲ ਸ਼ਰਾਬ ਘਟਾਲੇ ਦੇ ਵਿੱਚ ਅੰਦਰ ਰਹਿ ਕੇ ਆਏ ਨੇ। ਤਾਂ ਜਿਹੜੇ ਸਾਫ ਸੁਥਰੇ ਇਹੋ ਜਿਹੇ ਸਰਪੰਚ ਨੇ ਉਹਨਾਂ ਨੂੰ ਸਸਪੈਂਡ ਕਰੀ ਜਾਂਦੇ ਨੇ।
ਬਿਲਕੁਲ। ਬਾਈ ਜੀ, ਕੀ ਨਾਮ ਆ ਜੀ?
ਮੇਰਾ ਮਨਪ੍ਰੀਤ ਸਿੰਘ ਹੈ ਜੀ, ਇਹ ਸਰਪੰਚ ਮੇਰੇ ਮਿਸਿਸ ਜੀ ਨੇ।
ਅੱਛਾ, ਤੁਹਾਡੇ ਪਤਨੀ ਨੇ, ਮਿਸਿਸ ਸਰਪੰਚ ਨੇ। ਬਾਈ ਜੀ, ਕਿੰਨੀਆਂ ਕੁ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਬਤੌਰ ਸਰਪੰਚੀ ਹੁੰਦੇ?
ਸਰਪੰਚ ਜੀ ਸਾਨੂੰ 1 ਸਾਲ ਹੋ ਗਿਆ ਜੀ ਲਗਾਤਾਰ ਜਿਹੜਾ ਚੇਤਨ ਸਿੰਘ ਜੋੜੇਮਾਜਰਾ ਲਗਾਤਾਰ ਬਦਲੇ ਦੀ ਭਾਵਨਾ ਸਾਡੇ, ਮਤਲਬ ਉਹਦੀ ਜਿਹੜਾ ਬਲਾਕ ਪ੍ਰਧਾਨ ਸੀ ਉਹਦੀ ਮਿਸਿਸ ਹਾਰ ਗਈ ਸੀ, ਉਸ ਦਿਨ ਤੋਂ ਸਾਡੇ ਨਾਲ ਬਦਲੇ ਦੀ ਭਾਵਨਾ ਲੈ ਕੇ ਮਤਲਬ ਸਾਡਾ ਕੋਈ ਕੰਮ ਨਹੀਂ ਕਰਨ ਦਿੰਦਾ ਜੀ। ਹਾਲ ਤੱਕ ਕਿ ਸਾਨੂੰ ਪੰਚਾਇਤ ਦੀ ਕਾਰਵਾਈ ਨਹੀਂ ਮਿਲੀ। ਦੇਖੋ, ਪਹਿਲਾ ਸਟੈਪ ਹੁੰਦਾ ਸਰਪੰਚ ਕੋਲੇ ਕਾਰਵਾਈ ਹੁੰਦੀ, 1 ਸਾਲ ਹੋ ਗਿਆ ਇਲੈਕਸ਼ਨ ਹੋਈ ਨੂੰ, ਸਾਨੂੰ ਹਾਲ ਤੱਕ ਨਾ ਮਨਰੇਗਾ ਦੀ ਕਾਰਵਾਈ ਮਿਲੀ ਆ, ਨਾ ਉਹ ਦੂਜੀ ਪੰਚਾਇਤ ਦੀ ਮਿਲੀ।
ਪਰ ਉਹ ਤਾਂ ਕਹਿੰਦੇ ਸ਼ਾਇਦ ਸਾਨੂੰ ਪਤਾ ਲੱਗਿਆ ਕਿ ਮਨਰੇਗਾ ਦਾ ਕੰਮ ਨਹੀਂ ਤੁਸੀਂ ਸ਼ੁਰੂ ਕਰਵਾਇਆ, ਇਸ ਗੱਲ ਤੋਂ ਸਸਪੈਂਡ ਕੀਤਾ।
ਸਾਡੇ ਕੋਲ ਰਿਕਾਰਡ ਪਿਆ ਜੀ, ਆਨਲਾਈਨ ਰਿਕਾਰਡ ਆ ਮਨਰੇਗਾ ਦਾ, ਤੁਸੀਂ ਚੈੱਕ ਕਰ ਸਕਦੇ ਹੋ ਬਜੀਦਪੁਰ ਦੀ ਸਾਈਟ ਤੇ ਜਾ ਕੇ। ਮਤਲਬ ਜਿਹੜੀ ਹਰੇਕ ਨੂੰ 60 ਦਿਨ ਕੰਮ ਮਿਲਿਆ ਪਿਆ, ਹੁਣ 2 ਮਹੀਨੇ ਹੋ ਗਏ ਲਗਾਤਾਰ ਸੈਂਟਰ ਨੇ ਪੂਰੇ ਇੰਡੀਆ ਦੇ ਵਿੱਚ ਇਹ ਮਨਰੇਗਾ ਦਾ ਕੰਮ ਬੰਦ ਕਰ ਰੱਖਿਆ, ਉਹ ਸਾਡਾ ਕੀ ਕਸੂਰ ਹੈ ਜੀ? ਹਾਲਾਂਕਿ ਸਾਡੇ ਪਿੰਡ 60 ਦਿਨ ਕੰਮ ਮਿਲ ਵੀ ਚੁੱਕਿਆ 2025 ਤੋਂ 26 ਤੱਕ ਦਾ।
ਜਦੋਂ ਤੁਸੀਂ BDPO ਸਾਹਿਬ ਕੋਲੇ ਜਾਂਦੇ ਹੋ, ਉਹ ਤੁਹਾਨੂੰ ਕੀ ਕਹਿੰਦੇ ਆ?
BDPO ਸਾਹਿਬ ਤਾਂ ਸਾਡੀ ਕੋਈ ਗੱਲ ਨਹੀਂ ਸੁਣਦੇ ਜੀ। ਉਹ ਤਾਂ ਕਹਿੰਦੇ ਤੁਸੀਂ MLA ਸਾਹਿਬ ਦੇ ਤੁਸੀਂ ਖਿਲਾਫ ਚੱਲਦੇ ਹੋ। ਇਹ 'ਚ ਖਿਲਾਫ ਚੱਲਣ ਦੀ ਗੱਲ ਦੱਸੋ ਹੀ ਕੀ ਆ? ਅਸੀਂ ਪਿੰਡ ਦਾ ਕੰਮ ਕਰਨਾ ਚਾਹੁੰਦੇ ਹਾਂ। 4 ਮੈਂਬਰਾਂ ਨੂੰ ਦੇਖੋ ਗੁਰਦੁਆਰਾ ਸਾਹਿਬ ਬਾੜ ਕੇ ਨੇਮ ਚੁਕਾਤਾ ਵੀ ਸਰਪੰਚ ਦੇ ਕਿਸੇ ਮਤੇ ਤੇ ਸਾਈਨ ਨਹੀਂ ਕਰਨੇ।
ਅੱਛਾ।
ਦੇਖੋ, ਹਾਲਾਂਕਿ 2022 ਦੇ ਵਿੱਚ ਇਸੇ MLA ਸਾਹਿਬ ਦੀ ਫੁੱਲ ਸਪੋਰਟ ਕਰੀ ਸੀ, ਸਾਡੇ ਪਿੰਡ ਦੇ ਵਿੱਚੋਂ ਤਕਰੀਬਨ 500 ਵੋਟ ਪਈ ਸੀ MLA ਸਾਹਿਬ ਨੂੰ।
ਤੁਸੀਂ ਵੀ ਸਪੋਰਟ 'ਚ ਗਏ ਸੀ?
ਮੈਂ ਸਪੋਰਟ 'ਚ ਹਾਂ ਜੀ, ਮੈਂ ਵੋਟ ਪਾਈ ਸੀ।
ਅੱਜ ਦੁੱਖ ਹੁੰਦਾ?
ਅੱਜ ਬਹੁਤ ਦੁੱਖ ਹੋ ਰਿਹਾ ਜੀ।
ਇਹ ਤਾਂ ਬਹੁਤ ਦੁੱਖ ਹੋ ਰਿਹਾ ਆ, ਪਛਤਾ ਰਹੇ ਹਾਂ ਜੀ ਵੀ ਕਿਸ ਵੇਲੇ ਨੂੰ ਇਹਨਾਂ ਨੂੰ ਵੋਟ ਪਾਤੀ। ਹਾਲਾਂਕਿ ਉਸ ਟਾਈਮ MLA ਸਾਹਿਬ ਮੰਨਦੇ ਸੀ 2022 ਚ ਵੀ ਬਜੀਦਪੁਰ ਤਾਂ ਮੇਰਾ ਗੋਦ ਲਿਆ ਹੋਇਆ ਪਿੰਡ ਆ, ਸਭ ਤੋਂ ਵੋਟ ਮੈਨੂੰ ਵੱਧ ਪਈ ਆ। ਅੱਜ ਦੁੱਖ ਹੁੰਦਾ, ਹੁਣ ਸਾਡੇ ਪਿੰਡ ਦੇ ਸਾਰੇ ਕੰਮ ਰੁਕੇ ਪਏ ਨੇ, ਸਾਲ ਸਾਲ ਹੋ ਗਏ ਸਾਰੇ।
ਅੱਛਾ, ਤੁਸੀਂ ਮੰਤਰੀ ਡਾਕਟਰ ਬਲਬੀਰ ਨੂੰ ਨਹੀਂ ਮਿਲੇ? ਪਟਿਆਲੇ ਜ਼ਿਲ੍ਹੇ ਦੇ ਵਿੱਚ ਉਹ ਵੀ ਮੰਤਰੀ ਨੇ ਕੈਬਨਿਟ ਦੇ ਵਿੱਚ, ਉਹਨਾਂ ਤੱਕ ਪਹੁੰਚ ਜਾਂ ਕਿਸੇ ਹੋਰ ਵੱਡੇ ਅਫਸਰ ਤੱਕ, ਰੈਂਕ ਤੱਕ ਪਹੁੰਚ ਨਹੀਂ ਕੀਤੀ?
ਨਹੀਂ, ਅਸੀਂ ਹੋਰ ਕਿਸੇ ਨਾਲ ਨਹੀਂ। ਜਦੋਂ ਆਪਣਾ MLA ਆਪਣੇ ਖਿਲਾਫ ਆਈ, ਉਹ ਕਹਿੰਦੇ ਨੇ ਵੀ ਆਪਣੇ MLA ਨੂੰ ਮਿਲੋ ਪਹਿਲਾਂ ਹੀ। ਦੂਸਰੇ ਹਲਕੇ ਦਾ ਕੋਈ ਵੀ MLA ਮੰਤਰੀ ਸਪੋਰਟ ਨਹੀਂ ਕਰਦਾ ਜੀ, ਉਹ ਕਹਿੰਦੇ ਵੀ ਆਪਣੇ ਵਿਧਾਇਕ ਨੂੰ ਮਿਲੋ ਜਾ ਕੇ।
ਤੇ ਤੁਸੀਂ ਮਿਲੇ ਫਿਰ ਵਿਧਾਇਕ ਸਾਹਿਬ ਨੂੰ?
ਵਿਧਾਇਕ ਨੂੰ ਮਿਲਦੇ ਆ ਜੀ, ਉਹ ਮਿਲਦੇ ਨੂੰ ਸਾਨੂੰ ਕਹਿੰਦੇ ਅਸੀਂ ਤਾਂ ਤੁਹਾਨੂੰ ਮਿਲਣਾ ਨਹੀਂ। ਅਸੀਂ ਮਿਲਣ ਗਏ, ਅਸੀਂ ਜਿੱਤਣ ਤੋਂ ਬਾਅਦ ਹੀ ਸਾਨੂੰ ਮਿਲੇ ਵੀ ਨਹੀਂ। ਹਲਕਾ ਹੀ ਜਦੋਂ ਮਿਲੇ ਸਾਨੂੰ 2 ਘੰਟੇ ਬਾਅਦ ਇਹੀ ਗੱਲ ਕਰੀ ਵੀ ਤੁਸੀਂ ਮੇਰਾ ਬੰਦਾ ਹਰਾਤਾ ਜੀ, ਇੱਕੋ ਗੱਲ ਕਰੀ। ਮੈਂ ਬੰਦਾ ਤਾਂ ਦੇਖੋ ਇਲੈਕਸ਼ਨ ਹੋਈ ਆ ਪਿੰਡਾਂ ਦੇ ਵਿੱਚ, ਸਾਨੂੰ ਪਿੰਡ ਦੇ ਲੋਕਾਂ ਨੇ ਚੁਣਿਆ। ਕਹਿੰਦੇ ਮੈਂ ਤੁਹਾਨੂੰ ਕਿਹਾ ਸੀ ਵੀ ਇਲੈਕਸ਼ਨ ਨਹੀਂ ਲੜਨੀ, ਪਰ ਇਲੈਕਸ਼ਨ ਤੋਂ ਪਹਿਲਾਂ ਹੀ ਮੈਨੂੰ ਇੰਨਾ ਟੌਰਚਰ ਕੀਤਾ ਕਰਿਆ, ਕਦੇ ਮੈਨੂੰ SHO phone ਕਰ ਰਿਹਾ, WhatsApp ਕਾਲ, ਕਦੇ ਮੈਨੂੰ DSP phone ਕਰ ਰਿਹਾ, ਤੁਸੀਂ ਫਾਰਮ ਨਹੀਂ ਭਰਨੇ, ਫਾਰਮ ਦਾਖਲ ਨਹੀਂ ਕਰਨੇ। ਮੈਨੂੰ ਇੰਨਾ
ਅੱਛਾ, ਅਫਸਰਾਂ ਤੋਂ, SHO DSPਆਂ ਤੋਂ ਧਮਕੀਆਂ ਦਵਾਈਆਂ ਜਾਂਦੀਆਂ ਸੀ ਤੁਹਾਨੂੰ?
ਹਾਂ ਜੀ ਹਾਂ, ਵੀ ਤੁਸੀਂ ਫਾਰਮ ਨਹੀਂ ਭਰਨੇ ਮੇਰੇ ਕੈਂਡੀਡੇਟ ਦੇ ਖਿਲਾਫ। ਹੁਣ ਵੀ ਅੱਜ ਜਦੋਂ ਅਸੀਂ ਧਰਨੇ ਦੀ ਤਿਆਰੀ ਕਰ ਰਹੇ ਸਵੇਰੇ, ਸਾਡੇ ਪਿੰਡ ਦੇ ਵਿੱਚ ਮਤਲਬ ਇਹ ਗੱਲ ਚੱਲੀ, ਜਿਹੜਾ ਧਰਨੇ ਤੇ ਜਾਊ ਉਹਨਾਂ ਤੇ ਪਰਚੇ ਹੋਣਗੇ।
ਅੱਛਾ, ਇਹ ਵੀ ਧਮਕੀ ਦਿੱਤੀ ਗਈ?
MLA ਹਾਂ, ਇਹ ਧਮਕੀ ਦਿੱਤੀ ਵੀ ਹੈ।
ਕਿਹਨੇ ਦਿੱਤੀ ਹੈ ਇਹ?
ਸਾਡੇ ਪਿੰਡ ਦੇ ਬਲਾਕ ਪ੍ਰਧਾਨ ਦੇ ਰਿਹਾ ਸੀ ਵੀ ਜਿਹੜਾ ਜਾਊਗਾ ਉਹਨਾਂ ਦੇ ਪਰਚੇ ਹੋਣਗੇ।
ਅੱਛਾ।
ਸਰਪੰਚ ਤੇ ਤਾਂ ਕਹਿੰਦਾ ਪਰਚੇ ਹੋਣਗੇ ਹੋਣਗੇ, ਜੇ ਸਰਪੰਚ ਨੇ ਧਰਨਾ ਲਾਇਆ ਸਰਪੰਚ ਤੇ ਪਰਚਾ ਹੋਊ ਹੀ ਹੋਊ, ਤੇ ਬਾਕੀ ਪਿੰਡ ਵਾਲੇ ਤੇ ਪਰਚਾ ਵੀ ਹੋਊ ਜਿਹੜੇ ਨਾਲ ਜਾਣਗੇ। ਐਡੀ ਧਮਕੀ ਅੱਜ ਦਿੱਤੀ ਹੈ ਦੇਖੋ।
ਫਿਰ ਤੁਸੀਂ ਧਰਨੇ ਤੱਕ ਸੀਮਿਤ ਰਹੋਗੇ ਜਾਂ ਇਸ ਨੂੰ ਹਾਈ ਕੋਰਟ ਵਗੈਰਾ ਦੇ ਵਿੱਚ ਵੀ ਚੈਲੰਜ ਕਰੋਗੇ?
ਅਸੀਂ ਹਾਈ ਕੋਰਟ ਚੈਲੰਜ ਕਰਤਾ ਜੀ।
ਕਰਤਾ।
ਹਾਂ, ਅਗਲੇ ਹਫਤੇ ਸਾਡੀ ਸੁਣਵਾਈ ਆਈ। ਅਸੀਂ ਪਰ ਇਹ ਧਰਨਾ ਤਾਂ ਲਾਉਣਾ ਸੀ, ਅਸੀਂ ਦਬਣਾ ਨਹੀਂ ਹੈਗਾ, ਅਸੀਂ ਦਬਦੇ ਤਾਂ ਹੈ ਨਹੀਂ। ਜੇ ਸਾਨੂੰ MLA ਕਹੂਗਾ ਵੀ ਦਬ ਜਾਣਗੇ, ਮੈਂ ਡਰਾ ਲੂੰਗਾ, ਪਰਚਾ ਕਰ ਲੂੰ, ਦਬਣ ਵਾਲੇ ਅਸੀਂ ਹੈ ਨਹੀਂ। ਫਿਰ ਅਸੀਂ ਇਲੈਕਸ਼ਨ ਨਾਲ ਲੜਦੇ ਜੇ ਅਸੀਂ ਦਬ ਜਾਂਦੇ।
ਕੀ ਲੱਗਦਾ ਬਾਈ, ਜਿਹੜੀ ਇਹ ਬਦਲਾਅ ਵਾਲੇ ਦੀਆਂ ਗੱਲਾਂ ਮੁੱਖ ਮੰਤਰੀ ਤਾਂ ਇੰਨਾ ਪਿੰਡਾਂ 'ਚ ਸੱਥਾਂ 'ਚ ਜਾ ਜਾ ਕੇ ਚੀਕ ਚੀਕ ਕੇ ਕਹਿੰਦੇ ਹੁੰਦੇ ਸੀ ਕਿ ਇਹ ਸਰਕਾਰਾਂ ਨੇ ਸਾਨੂੰ ਬੁੱਧੂ ਬਣਾਇਆ ਹੈਗਾ, ਇਹਨਾਂ ਨੂੰ ਸਵਾਲ ਕਰਿਆ ਕਰੋ, ਤੁਸੀਂ ਸਹਿਮਤੀ ਦੇ ਨਾਲ ਆਪ ਕੰਮ ਕਰਿਆ ਕਰੋ, ਤੁਸੀਂ ਪੁੱਛਿਆ ਕਰੋ ਇਹਨਾਂ ਨੂੰ ਜਾ ਕੇ।
ਅਸੀਂ ਤਾਂ ਬਈ ਆਪ ਇਹਨਾਂ ਮਗਰ ਨਾ ਗੱਡੀਆਂ ਤੇਲ ਫੂਕ ਫੂਕ ਕੇ ਇਹਨਾਂ ਦਾ ਪ੍ਰਚਾਰ ਅਸੀਂ ਆਪ ਖੁਦ ਕਰਿਆ।
ਉਹ ਤਾਂ ਪ੍ਰਚਾਰ ਤੇ ਜਾਂਦੇ ਰਹੇ ਹੋ?
ਆਹ ਟਰੈਕਟਰ ਖੜਾ ਹੀ ਸਾਹਮਣੇ, ਇਹਤੇ ਚੇਤਨ ਸਿੰਘ ਜੋੜਾ ਮਾਜਰਾ ਨੂੰ ਬਿਠਾ ਕੇ ਅਸੀਂ ਪਿੰਡ 'ਚ ਮਤਲਬ ਗੇੜਾ ਦਿੱਤਾ ਸੀ।
ਅੱਛਾ ਅੱਛਾ,
ਹਾਂ, ਆਹ ਸਾਹਮਣੇ ਟਰੈਕਟਰ, ਇਹੀ ਟਰੈਕਟਰ ਸਾਡਾ 4 ਦਿਨ ਥਾਣੇ ਖੜਾ ਕੇ ਰੱਖਿਆ MLA ਸਾਹਿਬ ਨੇ। ਦੇਖੋ ਇਹ ਬਦਲਾ ਹੈ,
ਇਹ ਬਦਲਾਅ ਹੈਗਾ ਨਾ।
ਹਾਂ ਜੀ।
ਬਿਲਕੁਲ। ਤਾਂ ਇਹ ਪਰਿਵਾਰ ਆ, ਇਹ ਭੈਣ ਸਾਡੀ ਮਨਦੀਪ ਕੌਰ ਜਿਹੜੀ ਸਰਪੰਚ ਚੁਣੀ ਗਈ, ਜਿਸ ਦੇ ਉੱਤੇ ਇੱਕ ਪੋਲੀਟੀਕਲ ਪ੍ਰੈਸ਼ਰ ਦੇ ਤਹਿਤ ਇਹ ਕਹਿ ਰਹੇ ਆ, ਇਹਨਾਂ ਦੇ ਇਲਜ਼ਾਮ ਆ ਕਿ ਸਾਨੂੰ ਸਸਪੈਂਡ ਕਰ ਦਿੱਤਾ ਗਿਆ, ਸਾਡਾ ਕਿ ਸਾਡੀ ਕੋਈ ਗਲਤੀ ਨਹੀਂ ਆ। ਤੇ ਇਹ ਵੀ ਬਦਲਾਅ ਗਾ ਕਿ ਜਿਸ ਇਨਸਾਨ ਨੇ ਜਿਸ ਵਿਧਾਇਕ ਨੂੰ ਜਿਤਾਉਣ ਦੇ ਪਿੱਛੇ, ਜਿਸ ਪਾਰਟੀ ਦੇ ਪਿੱਛੇ ਦਿਨ ਰਾਤ ਇੱਕ ਕੀਤੀ ਹੋਵੇ, ਅੱਜ ਉਹਨਾਂ ਨੂੰ ਹੀ ਪਰਚੇ ਧਮਕੀਆਂ ਝੱਲਣੀਆਂ ਪੈ ਰਹੀਆਂ ਨੇ। ਇਹ ਬਦਲਾਅ ਪਟਿਆਲਾ ਜ਼ਿਲ੍ਹਾ ਦੇ ਅੰਦਰ ਲਗਾਤਾਰ ਚੀਕਾਂ ਮਾਰਿਆ, ਚਾਹੇ ਹਲਕਾ ਘਨੌਰ ਹੋਵੇ, ਚਾਹੇ ਹਲਕਾ ਸਮਾਣਾ ਹੋਵੇ।